ਸਾਰੇ ਭਾਜੀ ਫੁਟੇਜ ਹੈਗੀਆਂ ਵਾ। ਪਿਛਲੇ ਮਹੀਨੇ ਐਕਟਿਵਾ ਲੈ ਗਿਆ ਵਾ ਨਵੀਂ। ਮੈਂ ਕਿਹਾ ਚੱਲ ਸਲੂਨ ਦੇ ਸਾਹਮਣੇ ਲਾਉਨੇ ਆ, ਕੋਈ ਗੱਲ ਨਹੀਂ ਯਾਰ, ਸਾਹਮਣੇ ਧਿਆਨ ਰਹਿੰਦਾ ਵਾ, ਉੱਥੋਂ ਵੀ ਲੈ ਗਿਆ ਵਾ। ਇਹ ਤੇ ਕਾਰਵਾਈ ਕਰੋ। ਹਾਂ, ਸੀਪੀ ਸਾਹਿਬ ਨੂੰ। ਆਹ ਵੇਖੋ, ਆ ਚਾਬੀਆਂ ਵੇਖੋ ਕਿੰਨੀਆਂ ਵਾ। ਹੈਂ, ਇੱਕ, ਦੋ,
ਚਾਰ ਚਾਬੀਆਂ।
ਅਮਾ ਆਹ ਵੇਖੋ।
ਬੇਵਕੂਫਾ, ਹੁਣ ਜੀ ਸੱਟਾਂ ਲਵਾਉਣ ਡਿਆ ਨਾ, ਇਹੋ ਜਿਹਾ ਕਰਮ ਨਾ ਕਰਿਆ ਕਰੋ।
ਇਹ ਪਹਿਲਾਂ ਹੀ ਹੈ।
ਆਪੇ ਛਿੱਤਰ, ਚੋਰਾਂ ਨੇ ਛਿੱਤਰ ਹੀ ਖਾਣੇ ਭਾਈ, ਹੋਰ ਕੀ?
ਛਿੱਤਰ ਹੀ ਖਾਣੇ ਹੁਣ ਕੇ।
ਕਦੇ ਇਧਰੋਂ ਵੱਜੀਆਂ, ਕਦੇ ਉਧਰੋਂ ਵੱਜੀਆਂ।
ਹੁਣ ਇਹਨਾਂ ਨੇ ਮਾਰ ਲੈਣਾ ਤੇ ਕੀ ਕਰੀਏ ਅਸੀਂ? ਬੱਚਿਆਂ ਨੂੰ ਚੀਜ਼ਾਂ ਕਿੰਨੀਆਂ ਔਖੀਆਂ ਹੋ ਕੇ ਲੈ ਕੇ ਦੇਣੇ ਆ।
ਇਹ ਹੁਣ ਚਾਬੀ ਲਾਉਣ ਡਿਆ
ਇਹ ਤੁਹਾਡਾ ਇਹ ਵੀ
ਇਹ
ਇਹ ਕਰਾ ਹੁਣ।
ਕਹੇਗਾ।
ਭਾਜੀ ਆ ਵੀਰ ਨੇ ਫੜਿਆ ਵਾ, ਚਾਬੀ ਲਾਉਂਦੇ।
ਦੋ ਸਾਡੀਆਂ ਚੀਜ਼ਾਂ ਚੋਰੀ ਹੋਈਆਂ ਨੇ।
ਫੁਟੇਜ ਵੀ ਹੈਗੀ ਭਾਈ ਉਹਨਾਂ ਕੋਲ,
ਕਿਹੜੀ video ਨਾ video ਸੈਂਡ ਕਰ
ਸਭ ਕੁਝ ਹੈਗਾ ਭਾਈ।
ਲਾਣੀਆਂ ਹੀ ਫੜ ਕੇ ਕੁੱਤੇ ਦੀਆਂ, ਜਿਹਨੇ ਸਾਡੀਆਂ ਇੱਦਾਂ ਦੋ ਨੁਕਸਾਨ ਕੀਤੇ ਸਾਡੇ।
ਆਹ ਵੇਖੋ ਡੈਡ, ਆਹ ਕੋ ਟੀਕਾ ਲਾਇਆ, ਆਹ ਵੇਖੋ ਸਰਿੰਜਾਂ। ਦੋ ਜਣੇ ਭੱਜ ਗਏ ਆ, ਆ ਵੀਰ ਹੋਣਾ ਨੇ ਫੜਿਆ ਇਹਨਾਂ ਨੇ।
ਤੇ ਪਾਲਾ ਜੀ ਤੇ ਪਾ।
ਜੇ ਬਾਹਰ ਓਏ ਜੇ ਮੈਂ ਉਸੇ ਭਾਈ ਆ Lawrence road ਲੱਗ ਗਈ।
ਨਹੀਂ, ਤੁਸੀਂ ਕੀ ਲੱਗੇ ਹੋ?
ਹਾਂਜੀ, ਕੀ ਮੈਂ ਉਹਦੇ ਕੋਰਸ ਕਰਨ ਆ ਸਲੂਨ ਦਾ।
ਕੀ ਲੱਗੇ ਹੋ? ਕਾਹਦਾ? ਹੈਂ?
ਸਲੂਨ ਦਾ।
ਤੇ ਹੁਣ ਤੂੰ ਇਹਨੂੰ ਕਰ ਲੈ ਜਾਏਂਗਾ, ਕਰੇਂਗਾ ਕਿ ਜਾਂ ਅਸੀਂ ਆਏ ਤਾਂ ਅਸੀਂ ਕੋਈ ਕਰਾਂਗੇ?
ਭਾਈ ਜੇ ਦੋ ਨੁਕਸਾਨ ਹੋਏ ਹੋਣ ਨਾ, ਉਹਨੂੰ ਪਤਾ ਹੁੰਦਾ ਵਾ।
ਫਿਰ ਅਸੀਂ ਜਾਈਏ, ਫਿਰ ਇਹ ਨੁਕਸਾਨ ਤੇ ਫਿਰ ਤੂੰ ਸਿੱਧਾ ਭਾਲਾ ਰਕੋ।
ਉਹ ਯਾਰ, ਹੁਣ ਜਾਣ ਤੇ ਦੇ ਹੁਣ ਤੇ ਇਹਨਾਂ ਨੇ।
ਚੱਲ ਯਾਰ, ਜਦੋਂ ਅਸੀਂ ਆਏ ਆ ਤੇ ਤੇਰਾ ਜਿੰਨਾ ਹੈਗਾ ਤੂੰ ਕਰ ਲਿਆ। ਹੁਣ ਤੂੰ ਸੱਟਾਂ ਦਾ ਵੀ ਇਹ ਵੀ ਪਰਚਾ ਹੋ ਜਾਂਦਾ। ਆਪਾਂ ਚੋਰ ਨੂੰ ਫੜ ਸਕਦੇ ਆ, ਆਪਾਂ ਨੂੰ ਸੱਟਾਂ ਨਹੀਂ ਮਾਰ ਸਕਦੇ।
ਕੋਈ ਗੱਲ ਨਹੀਂ ਹੁਣ ਤੀ। ਚਲੋ ਹੁਣ ਲੈ ਕੇ ਜਾਓ, ਇਹਦੇ ਕੋਲ ਕਢਾਓ ਮੋਟਰਸਾਈਕਲ। ਜਿਹੜੇ ਦੋ ਐਕਟਿਵਾ ਆ, ਆ ਭਾਈ ਹੋਣਾ, 6-7 ਜਾਣੇ ਹੈਗੇ।
ਆ ਮੇਰੇ ਨਾਲ ਆਓ, ਆਓ ਨਾਲ ਆਓ ਤੁਸੀਂ ਨਾਲ।
ਜੀ ਵੀਰੇ, ਕੀ ਪੂਰਾ ਮਾਮਲਾ ਕੀ ਹੋਇਆ ਜੀ?
ਮਾਮਲਾ ਭਾਈ ਮੇਰੇ ਪਿਛਲੇ ਮਹੀਨੇ ਐਕਟਿਵਾ ਲੈ ਗਿਆ, ਠੀਕ ਆ। ਮੇਰਾ ਉੱਥੇ ਆਫਿਸ ਆ ਤੇ ਮੈਂ ਉੱਥੇ ਆਪਣਾ ਕਰ ਰਿਹਾ ਸੀ।
ਕਾਹਦਾ ਕੰਮ ਕਰਦੇ ਹੋ ਤੁਸੀਂ?
ਮੈਂ ਭਾਈ ਉੱਥੇ ਆਪਣਾ ਸਲੂਨ ਦਾ ਕੰਮ ਆ ਤੇ ਮੈਂ ਉੱਥੇ ਟੀਚਰ ਆ ਤੇ ਮੈਂ ਉੱਥੇ ਆਹ ਕੰਮ ਕਰ ਰਿਹਾ ਸੀ ਤੇ ਮੈਨੂੰ ਕਿਸੇ ਨੇ ਦੱਸਿਆ ਵੀਰ ਨੇ ਕਿ ਤੇ ਉੱਥੇ ਚੋਰ ਫੜਿਆ ਵਾ ਤੇ ਮੈਂ ਫਿਰ ਉੱਥੇ ਭੱਜਾ ਆਇਆ ਕਿ ਕਿਉਂਕਿ ਮੇਰੇ ਦੋ ਚੁੱਕੇ ਗਏ ਆ, ਮੇਰੇ ਦੇ ਸਾਹਮਣੇ ਉਹ ਚੁੱਕੇ ਗਏ ਆ ਤੇ ਮੈਂ ਤੇ ਤਦ ਕਰਕੇ ਆਇਆ ਵਾਂ।
ਹੂੰ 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 ਹੂੰ
ਤੇ ਪ੍ਰਸ਼ਾਸਨ ਨੂੰ ਕਹੋ, ਸੀਪੀ ਸਾਹਿਬ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇੱਥੇ ਕੁੰਭਕਰਨ ਦੀ ਨੀਂਦ ਸੁੱਕਿਆ ਸੁੱਤੇ ਆ।
ਨਹੀਂ, ਏਦਾਂ ਸੁਸਤ ਹੋ ਕੇ ਲੰਮਾ ਕਿਉਂ ਪਿਆ ਇਹਨੇ?
ਆਹ ਵੇਖੋ ਟੀਕਾ ਲਾਇਆ ਵਾ, ਟੀਕਾ ਲਾਇਆ, ਟੁੰਨ ਹੋਇਆ ਪਿਆ ਵਾ, ਹੋਰ ਕੀ ਹੈ ਇਹ?
ਨਸ਼ਾ ਟੀਕਾ ਲਾਇਆ। ਹੂੰ ਭਾਜੀ, ਤੁਹਾਡੇ ਵੱਲੋਂ ਦਬੋਚਿਆ ਗਿਆ ਜੀ ਚੋਰ ਇਹ?
ਬੜੇ ਬਦਾਮ ਦੋਨਾਂ ਖਾਦੇ ਇਹਨੇ।
ਹਾਂਜੀ ਭਾਜੀ, ਪੰਕਜ ਆ ਭਾਜੀ।
ਕੀ ਨਾਮ ਹੈ ਜੀ ਭਾਜੀ ਆਪਣਾ? ਤੁਸੀਂ ਇੱਥੇ ਜੌਬ ਕਰਦੇ ਹੋ ਕਿਤੇ ਜੀ?
ਮੈਂ ਐਜ ਸਟੋਰ ਮੈਨੇਜਰ ਹਾਂ ਭਾਜੀ।
ਭਾਜੀ, ਇਹ ਮਤਲਬ ਕੀ ਚੋਰੀ ਕਰਦਾ ਪਿਆ ਸੀਗਾ ਜਦੋਂ ਉਹਨੂੰ ਦਬੋਚਿਆ ਤੁਸੀਂ?
ਬਿਲਕੁਲ ਭਾਜੀ, ਮੋਟਰਸਾਈਕਲ ਨੂੰ ਭਾਜੀ ਇਹਨੇ ਚਾਬੀ ਲਾਉਣ ਦਿਆ ਸੀ, ਤਿੰਨ ਜਣੇ ਭੱਜ ਗਏ, ਦੋ ਜਣੇ ਭੱਜ ਗਏ, ਇਹ ਫੜਿਆ ਗਿਆ।
ਹੂੰ ਬਿਲਕੁਲ।
ਮੌਕੇ ਤੇ ਲਿਆ ਕੇ ਅਸੀਂ ਇੱਥੇ ਬਿਠਾਤਾ ਇਹਨੂੰ।
ਹੂੰ
ਉਧਰੋਂ ਫਿਰ ਵੀਰ ਆਇਆ, ਇਹ ਕਹਿੰਦਾ ਮੇਰੇ ਮੋਟਰਸਾਈਕਲ ਚੱਕੇ ਗਏ, ਇੱਦਾਂ ਉੱਦਾਂ।
ਹੂੰ
ਜੋ ਵੀ ਹੋਇਆ ਤੁਹਾਡੇ ਸਾਹਮਣੇ ਹੀ ਆ ਭਾਜੀ।
ਤੇ ਹਜੇ ਕੋਈ ਆਇਆ ਨਹੀਂ? police ਮੁਲਾਜ਼ਮ ਕੋਈ ਨਹੀਂ ਆਇਆ?
ਉਹ ਸਾਹਮਣੇ ਆ ਗਿਆ ਭਾਜੀ।
ਆ ਗਏ। ਸੋ ਬਿਲਕੁਲ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਿਹਾ Lawrence road ਦੀਆਂ, ਜਿੱਥੇ ਕਿ ਇੱਕ ਨਸ਼ੇ ਦੇ ਵਿੱਚ ਟੁੰਨ ਹੋਇਆ ਵਿਅਕਤੀ ਜਿਹੜਾ ਚੋਰੀਆਂ ਕਰ ਰਿਹਾ ਸੀਗਾ ਤੇ ਲੋਕਾਂ ਵੱਲੋਂ ਜਿਸ ਨੂੰ ਦਬੋਚਿਆ ਗਿਆ।
ਆ ਵੀਆਈਪੀ ਆਉਂਦੇ ਬਸ। ਆਮ ਬੰਦੇ ਵਾਸਤੇ ਥੋੜ੍ਹਾ ਆਉਣਾ।
ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ Lawrence road ਦੀਆਂ, ਕਿਸ ਤਰੀਕੇ ਨਾਲ ਨਸ਼ੇ ਦੀ ਹਾਲਾਤ ਦੇ ਵਿੱਚ ਇਹ ਜਿਹੜਾ ਵਿਅਕਤੀ ਟੁੰਨ ਹੋ ਕੇ ਇੱਥੇ ਸੁੱਤਾ ਹੋਇਆ ਹੈ ਤੇ ਲੋਕਾਂ ਵੱਲੋਂ, ਆਮ ਲੋਕਾਂ ਵੱਲੋਂ ਦਬੋਚਿਆ ਗਿਆ। ਕਿਤੇ ਨਾ ਕਿਤੇ ਹੁਣ ਜਿਹੜੇ police ਦੇ ਫਰਜ਼ ਨੇ, ਆਮ ਲੋਕੀ ਨਿਭਾਉਣ ਲੱਗ ਪਏ ਨੇ।
ਕੋਈ ਇੱਥੇ ਆਣ ਨਹੀਂ ਦਿਆ, ਕੋਈ ਜਾਣ ਨਹੀਂ ਦਿਆ।
ਮਾਰਕੀਟ ਦਾ।
ਯੂ ਟਰਨ ਹੈ, ਯੂ ਟਰਨ।